ਦੇਸ਼ ਭਰ ਵਿੱਚ ক্রিকেট ਪ੍ਰੇਮੀਆਂ ਵਿੱਚ ਇੱਕ ਆਸ ਦੀ ਉਮੀਦ ਜਗੀ ਹੋਈ ਹੈ ਕਿ ਜਿਸ ਤਰ੍ਹਾਂ ਅੱਗੇ ਦੋ ਵਾਰ ਭਾਰਤੀ ਟੀਮ ਨੇ ਵਰਲਡ ਕੱਪ ਪਾਤ ਦੀ ਝੋਲੀ ਵਿੱਚ ਪਾਇਆ ਸੀ ਇਸੇ ਤਰ੍ਹਾਂ ਅੱਜ ਇੱਕ ਵਾਰ ਫਿਰ ਤੋਂ ਭਾਰਤੀ ਟੀਮੇ ਵਰਲਡ ਕੱਪ ਪਾਤ ਦੀ ਝੋਲੀ ਵਿੱਚ ਪਾਵੇ ਅੱਜ ਦੋ ਵੱਡੀਆਂ ਟੀਮਾਂ ਵਿੱਚ ਮਹਾ ਮੁਕਾਬਲਾ ਹੋਣ ਜਾ ਰਿਹਾ ਇੱਕ ਪਾਸੇ ਭਾਰਤੀ ਟੀਮ ਤੇ ਦੂਸਰੇ ਪਾਸੇ ਸਾਊਥ ਅਫਰੀਕਾ ਦੀ ਟੀਮ ਹੈ ਪਰ ਭਾਰਤੀ ਟੀਮ ਇਸ ਵੇਲੇ ਪੂਰੀ ਤਰ੍ਹਾਂ ਸਟਰੋਂਗ ਦਿਖਾਈ ਦੇ ਰਹੀ ਹੈ ਲਗਾਤਾਰ ਸਾਰੇ ਮੈਚ ਜਿਤਕੇ ਭਾਰਤ ਨੇ ਆਪਣੇ ਕ੍ਰਿਕਟ ਪ੍ਰੇਮੀਆਂ ਵਿੱਚ ਇੱਕ ਆਸ ਦੀ ਉਮੀਦ ਇੱਕ ਵਾਰ ਫਿਰ ਤੋਂ ਜਗਾ ਦਿੱਤੀ ਹੈ ਉੱਥੇ ਹੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਪਤੰਗਬਾਜੀ ਦੇ ਸ਼ੌਕੀਨ ਜਗਮੋਹਨ ਕਨੋਜਿਆ ਜੀ ਵੱਲੋਂ ਅੱਜ ਭਾਰਤ ਦੀ ਟੀਮ ਦੇ ਖਿਡਾਰੀਆਂ ਦੀਆਂ ਤਸਵੀਰਾਂ ਦੇ ਨਾਲ ਵਕਤ-ਵਕਤ ਤਰ੍ਹਾਂ ਦੀ 11 ਪਤੰਗਾਂ ਤਿਆਰ ਕੀਤੀਆਂ ਗਈਆਂ ਜਗਮੋਹਨ ਕਨੋਜਿਆ ਜੀ ਨੇ ਦੱਸਿਆ ਕਿ ਅੱਜ ਸਵੇਰੇ ਹੀ ਅਸੀਂ ਮੰਦਿਰਾਂ ਗੁਰਦੁਆਰਿਆਂ ਵਿੱਚ ਜਾ ਕੇ ਅਰਦਾਸਾਂ ਕੀਤੀਆਂ ਕਿ ਭਾਰਤੀ ਟੀਮ ਇਹ ਵਰਲਡ ਕੱਪ ਭਾਰਤ ਦੀ ਝੋਲੀ ਵਿੱਚ ਪਾਵੇ ਉਹਨਾਂ ਕਿਹਾ ਕਿ ਜਦੋਂ ਅੱਜ ਅਸੀਂ ਇਹ ਮੁਕਾਬਲਾ ਜਿੱਤਾਂਗੇ ਤਾਂ ਮੰਦਿਰਾਂ ਗੁਰਦੁਆਰਿਆਂ ਵਿੱਚ ਜਾ ਕੇ ਮੱਥਾ ਟੇਕਾਂਗੇ ਤੇ ਨਾਲ ਹੀ ਨਾਲ ਪ੍ਰਸ਼ਾਦ ਵੀ ਚੜਾਵਾਂਗੇ। ਇਸ ਮੌਕੇ ਦੌਰਾਨ ਆਤਿਸ਼ਬਾਜ਼ੀ ਵੀ ਕੀਤੀ ਜਾਏਗੀ ਤੇ ਸਾਡੇ ਵੱਲੋਂ ਪਤੰਗਾਂ ਉਡਾ ਕੇ ਜਸ਼ਨ ਜਿਹੜਾ ਹੈ ਮਨਾਇਆ ਜਾਏਗਾ। ਨਮਸਕਾਰ ਜੀ ਮੇਰਾ ਨਾਮ ਜਗਮਨ ਕਨੋਚੀਆ ਜੀ। ਭਾਜੀ ਜਿਹੜੇ ਪਤੰਗਾਂ ਤਿਆਰ ਕੀਤੀਆਂਗੇ 2020 ਵਰਲਡ ਕੱਪ ਨੂੰ ਲੈ ਕੇ ਖੜਾ ਚੱਲਦੇ। ਕੱਲ ਜੀ ਸਾਡੇ ਜਿਹੜਾ ਆਪਣਾ 29 ਜੂਨੂ ਭਾਰਤ ਤੇ ਜਿਹੜਾ ਸਾਊਥ ਅਫਰੀਕਾ ਉਹਦੇ ਵਿੱਚ ਨਾ ਜਿਹੜਾ ਫਾਈਨਲ ਮੈਚ ਵਰਲਡ ਕੱਪ 2024 ਜਿਹੜਾ ਖੇਡਿਆ ਜਾ ਰਿਹਾ T20 ਵਰਲਡ ਕੱਪ ਜਿਹੜਾ ਉਹਦੇ ਮੁੱਦੇ ਨਜ਼ਰ ਹੋਏ ਮੈਂ ਟੀਮ ਇੰਡੀਆ ਨੂੰ ਸ਼ੂਕ ਕਮਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਵਾਦ ਕੀਤੀ ਹੈ ਕਿ ਜਿਹੜਾ ਬਹੁਤ ਅੱਛਾ ਪ੍ਰਦਰਸ਼ਨ ਟੀਮ ਇੰਡੀਆ ਨੇ ਕੀਤਾ ਤੇ ਉਹਦਾ ਜਿਹੜਾ ਮੈਚ ਹੈ ਸਾਊਥ ਅਫਰੀਕਾ ਨਾਲ ਕੱਲ ਫਾਈਨਲ ਹੋ ਰਿਹਾ ਸਾਨੂੰ ਪੂਰੀ ਆਸ ਹੈ ਕਿ ਜੜੀ ਸਾਡੀ ਟੀਮ ਇੰਡੀਆ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਿਸ਼ਵ ਕੱਪ T20 2024 ਹੈਗਾ ਇਹ ਸਾਡੇ ਪਰ ਦੀ ਝੋਲੀ ਵਿੱਚ ਆਏਗਾ ਸਾਡੇ ক্রিকেট ਪ੍ਰੇਮੀਆਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਨੇ ਅੱਛਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਜਿਹੜਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਪਹੁੰਚ ਗਈ ਹੈ ਤੇ ਕੱਲ ਫਾਈਨਲ ਵੀ ਜਿੱਤ ਕੇ ਸਾਡੇ ਪਰ ਦੀ ਝੋਲੀ ਵਿੱਚ ਪਾਏਗੀ ਕਿਵੇਂ ਕੀਤਾ ਜਾ ਰਿਹਾ ਉਹਨਾਂ ਦਾ ਟੀਮ ਇੰਡੀਆ ਦਾ ਹੌਸਲਾ ਕਿਵੇਂ ਵਧਾਇਆ ਜਾ ਰਿਹਾ ਤੁਹਾਡੇ ਲੋਕ ਕੀ ਤ ਦੇਖੋ ਜੀ ਜਿੱਥੇ ਜਦੋਂ ਟੀਮ ਇੰਡੀਆ ਖੇਡ ਰਹੀ ਹੈ ਇਹਨਾਂ ਵਿੱਚ ਜਿਵੇਂ ਸਾਡੇ ਅਰਸ਼ਦੀਪ ਜੀ ਹੋ ਗਏ ਆਪਣਾ ਬਾਕੀ ਜਿਹੜੇ ਰੋਹਿਤ ਸ਼ਰਮਾ ਜੀ ਹੋ ਗਏ ਵਿਰਾਟ ਕੋਲੀ ਜੀ ਹੋ ਗਏ ਤੇ ਜਿਹੜੇ ਬੁਮਰਾ ਜੀ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ ਇਹਨਾਂ ਨੇ ਜੇਕਰ ਪਹਿਲਾਂ ਇਹਨਾਂ ਦੀ ਬੈਟਿੰਗ ਹਲਕੀ ਸੀਗੀ ਪਰ ਹੁਣ ਇਹਨਾਂ ਦੀ ਜਿਹੜੀ ਬੋਲਿੰਗ ਬਹੁਤ ਵਧੀਆ ਹੋ ਗਈ ਹੈ ਤੇ ਬੈਟਿੰਗ ਵੀ ਕੋਈ ਘਟ ਨਹੀਂ ਹੈ ਫਾਈਨਲ ਦੇ ਮੱਦੇਨਜ਼ਰ ਕਿਹੜੇ ਪਲੇਅਰਾਂ ਤੋਂ ਖਾਸ ਉਮੀਦਾਂ ਨੇ ਤੁਹਾਨੂੰ ਤਾਂ ਜੀ ਜਿਹੜਾ ਫਾਈਨਲ ਦੀਆਂ ਖਾਸ ਜਿਹੜੀਆਂ ਮੈਨੂੰ ਉਮੀਦਾਂ ਹੈਗੀਆਂ ਜੀ ਸਾਡੇ ਜਿਹੜੇ ਰੋਹਿਤ ਸ਼ਰਮਾ ਜੀ ਹੈਗੇ ਨੇ ਵਿਰਾਟ ਕੋਲੀ ਜੀ ਹੈ ਪਾਂਡੇ ਜੀ ਹੈਗੇ ਨੇ ਤੇ ਬਹੁਤ ਅੱਛਾ ਖੇਡ ਰਹੇ ਨੇ ਤੇ ਜਿਹੜੇ ਸਾਡੇ ਵਿਕਟ ਕੀਪਰ ਉਹ ਵੀ ਬਹੁਤ ਅੱਛਾ ਖੇਡ ਰਹੇ ਨੇ ਦੋਸਤੋ ਦਾ ਜਿਹੜੇ ਚ ਬਾਲ ਲਗਾ ਹੈਗੇ ਨੇ ਅਰਸ਼ਦੀਪ ਸਿੰਘ ਜੀ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਕਿਹੜਾ ਪੁਰਾਏ ਭਾਰਤੀ ਟੀਮ ਨੂੰ ਪਿਛਾਵਾ ਪੇੜ ਕਰਨ ਦਾ ਤੰਗਾ ਦੇ ਮੈਂ ਜੀ ਵਰਲਡ ਕੱਪ ਜਿੱਤਣ ਵਾਸਤੇ ਸਾਡੇ ਮੰਦਰਾਂ ਵਿੱਚ ਕਿਤੇ ਸਾਡੇ ਪੂਜਾ ਅਰਚਨਾ ਹੋ ਰਹੀ ਹੈ ਕਿਤੇ ਟੀਮ ਇੰਡੀਆ ਦੀ ਜਿੱਤ ਵਾਸਤੇ ਕੋਈ ਕੋਸ਼ਿਸ਼ ਕਰ ਰਿਹਾ ਕੋਈ ਕੋਈ ਕੋਸ਼ਿਸ਼ ਕਰ ਰਿਹਾ ਮੈਂ ਉਹਨਾਂ ਵਾਸਤੇ ਵਿਸ਼ੇਸ਼ ਪਤੰਗਾਂ ਬਣਾਈਆਂ ਟੀਮ ਇੰਡੀਆ ਵਾਸਤੇ ਸਾਰੇ ਜਿਹੜੇ ਟੀਮ ਇੰਡੀਆ ਦੇ 11 ਦੇ 11 ਖਿਡਾਰੀ ਹੈਗੇ ਉਹਨਾਂ ਦੀਆਂ ਪਤੰਗਾਂ ਦੀ ਬਣਾ ਕੇ ਉਹਨਾਂ ਨਾਲ ਵਰਲਡ ਕੱਪ ਦੀ ਫੋਟੋ ਲਗਾਈ ਹੈ ਤੇ ਉਹਦੇ ਉੱਤੇ ਇਹਨਾਂ ਨੂੰ ਵਿਸ਼ੇਸ਼ ਕੀਤੀ ਹੈ ਕਿ ਜਿਹੜਾ ਕੱਪ ਹੈ ਸਾਡੇ ਭਾਰਤ ਵਿੱਚ ਆ ਰਿਹਾ ਹੈ। ਪਤੰਗਾਂ ਦੇ ਰਿਹਾ ਸੀ ਭਾਰਤ ਕੀ ਮੈਸੇਜ ਦੇਣਾ ਚਾਹੁੰਦਾ ਮੈਂ ਇਹ ਮੈਸੇਜ ਦੇਣਾ ਚਾਹਣਾ ਦੇਣਾ ਚਾਹਣਾ ਕੱਲ ਜਿਹੜਾ ਸਾਊਥ ਅਫਰੀਕਾ ਨਾਲ ਫਾਈਨਲ ਖੇਡਿਆ ਜਾ ਰਿਹਾ ਸਾਡੀ ਜਿਹੜੀ ਟੀਮ ਇੰਡੀਆ ਬਹੁਤ ਅੱਛਾ ਪ੍ਰਦਰਸ਼ਨ ਕਰੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਬੈਟਿੰਗ ਅੱਛੀ ਕਰਕੇ ਬੋਲਿੰਗ ਡੈਰੀਬਿਟਿੰਗ ਕੀਤੀ ਉਹ ਪੜਦੇ ਜੇਕਰ ਭਾਰਤੇ ਜੇਕਰ ਭਾਰਤ ਜਿੱਥੇ ਆ ਗਈ ਉਸ ਤੋਂ ਬਾਅਦ ਅਸੀਂ ਮੰਦਰ ਜਾਵਾਂਗੇ ਮੰਦਰਾਂ ਜਿਹੜੀਆਂ ਸੁੱਖਣਾ ਸੁਖੀਆਂ ਜਦੋਂ ਦਾ ਮੈਚ ਸ਼ੁਰੂ ਹੋਇਆ ਸਾਰੇ ਮੈਚ ਜਿਹੜੇ ਟੀਮ ਇੰਡੀਆ ਜਿੱਤਦੀ ਆਈ ਲਗਾਤਾਰ ਜਿੱਤਦੀ ਆ ਰਹੀ ਹੈ ਪਿਛਲਾ ਵੀ ਵਰਲਡ ਕੱਪ ਬਹੁਤ ਅੱਛਾ ਖੇਡੇ ਪਰ ਫਾਈਨਲ ਝੜ ਗਏ ਸੀਗੇ ਪਰ ਇਹ ਕਿ ਉਹ ਚੀਜ਼ ਨਹੀਂ ਦੁਹਰਾਈ ਜਾਏਗੀ ਇਹ ਕਿ ਜਿਹੜਾ ਵਰਲਡ ਕੱਪ ਹੈ ਭਾਰਤੀ ਝੋਲੀ ਵਿੱਚ ਆਏਗਾ ਸਾਰਾ ਸਾਲ ਪੁਰਾਣਾ ਸੋਖਾ ਖਤਮ ਹੋਉਂਦੀ ਐ ਸੰਵਿਧਾ ਜਾਗ ਗਈ ਕਿਉਂਕਿ 2007 ਤੋਂ ਬਾਅਦ ਅਜੇ ਤੱਕ ਜਿੱਤੀ ਨਹੀਂ ਆਈ ਟੀਮ ਬਿਲਕੁਲ ਜੀ ਇਹ ਕਿ ਜਦੋਂ ਸਭ ਤੋਂ ਪਹਿਲਾਂ ਸਾਨੂੰ ਇੱਕ ਇੱਕ ਅਪਿਲ ਦੇਵ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ ਸੀਗਾ ਉਸ ਤੋਂ ਬਾਅਦ ਮਹਿੰਦਰ ਸਿੰਘ ਦੋਨੀ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ ਹੁਣ ਸਾਨੂੰ ਆਸ ਹੈ ਕਿ ਕਪਤਾਨ ਰੋਹਿਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਵਰਲਡ ਕੱਪ ਹੋ ਰਿਹਾ ਹੈ ਵੀ ਜਿਹੜਾ ਜਿੱਤ ਕੇ ਸਾਰੀ ਭਾਰਤ ਕੋਲ ਹੀ ਆਏਗਾ ਜੀ